ਸ਼ੇਰ ਦਾ ਖੰਡਾ ਚੱਕ ਕੇ ਲੜਦਾ ਹੈ। ਤੇ ਅੱਜ ਉਸ ਮਰਦ ਸੂਰਮੇ ਦੇ ਜਨਮ ਦਿਨ ਤੇ ਕੇਕ ਕੱਟ ਕੇ ਇਹ ਸੁਨੇਹਾ ਦੇ ਰਹੇ ਹਾਂ ਕਿ ਬਾਬਾ ਦੀਪ ਸਿੰਘ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਜਨਮ ਦਿਹਾੜਾ ਮਨਾ ਰਹੇ ਹਾਂ। ਇਹ ਗੁਰਮਤਿ ਨਹੀਂ, ਮਨਮਤ ਆ, ਸਿਰੇ ਦਾ ਪਖੰਡ ਆ। ਹਾਂ, ਇਹ ਗੱਲਾਂ ਉਹਨਾਂ ਨੂੰ ਚੰਗੀਆਂ ਲੱਗਣਗੀਆਂ ਜਿਨ੍ਹਾਂ ਨੇ ਬਾਬਾ ਦੀਪ ਸਿੰਘ ਦੇ ਨਾਂ ਤੇ ਦੁਕਾਨਦਾਰੀਆਂ ਚਲਾਈਆਂ, ਜਿਨ੍ਹਾਂ ਦੇ ਘਰ ਬਾਬਾ ਦੀਪ ਸਿੰਘ ਦੇ ਨਾਂ ਤੇ ਚਲੀਆਂ ਹੋਈਆਂ ਦੁਕਾਨਦਾਰੀਆਂ ਤੋਂ ਚੱਲਦੇ ਆ, ਬੜੀ ਗੱਲ ਉਹਨਾਂ ਨੂੰ ਚੰਗੀ ਲੱਗਣੀ ਆ। ਵੇਖੋ ਜੀ, ਛੇ ਸੌ ਪਾਉਂਡ ਦਾ ਕੇਕ ਬਣਾਇਆ ਇਸ ਨੌਜਵਾਨ ਨੇ ਤੇ ਛੇ ਸੌ ਪਾਉਂਡ ਦੇ ਪਾਉਂਡ ਦੇ ਨਾਲ ਸੱਠ ਹਜ਼ਾਰ ਬਣਦਾ ਲਗਭਗ, ਅਸੀਂ ਕਹਿ ਲਈਏ ਮੋਟਾ ਮੋਟਾ ਜੇ ਅਸੀਂ ਹਿਸਾਬ ਕਿਤਾਬ ਲਾਈਏ ਸੱਠ ਹਜ਼ਾਰ ਬਣਦਾ, ਤੇ ਸੱਠ ਹਜ਼ਾਰ ਦੇ ਨਾਲ ਬੱਚਿਆਂ ਦੀ ਫੀਸਾਂ ਭਰੀਆਂ ਜਾ ਸਕਦੀਆਂ, ਪੰਜ ਦਸ ਘਰਾਂ ਨੂੰ ਮਹੀਨੇ ਦਾ ਰਾਸ਼ਨ ਪਵਾਇਆ ਕੇ ਦਿੱਤਾ ਜਾ ਸਕਦਾ, ਕਿਸੇ ਗਰੀਬ ਦੇ ਇਲਾਜ ਲਈ ਵਰਤਿਆ ਜਾ ਸਕਦਾ ਸੀ। ਪਰ ਨਹੀਂ, ਅਸੀਂ ਪਖੰਡ ਕਰਨਾ, ਮਨਮਤ ਕਰਨੀ ਹੈ ਸਿਰੇ ਦੀ। ਤੇ ਜੇ ਕੋਈ ਬੋਲੇ, ਦੇਖੋ ਜੀ ਇਹ ਪ੍ਰਚਾਰ ਥੋੜ੍ਹੀ ਹੈ ਤੇ ਕੱਟੜਤਾ ਹੈ, ਕੱਟੜਤਾ ਕੱਟੜਤਾ ਨਹੀਂ। ਤੁਸੀਂ ਕਹਿੰਦੇ ਹੋ ਕਿ ਈਸਾਈਆਂ ਨੇ ਸਾਡੇ ਧਰਮ ਤੇ ਗਲਬਾ ਪਾ ਲਿਆ ਵਾ, ਤੇ ਈਸਾਈਆਂ ਵਾਲੇ ਕੰਮ ਤੁਸੀਂ ਗੁਰਦੁਆਰੇ 'ਚ ਆ ਕੇ ਕਰੋ, ਕੇਕ ਕੱਟੋ। ਇੱਕ ਕਿਰਪਾਨ ਦੇ ਨਾਲ ਕੜਾਹ ਪ੍ਰਸ਼ਾਦ ਤੇ ਭੇਟ ਕੀਤਾ ਜਾ ਸਕਦਾ, ਕਿਰਪਾਨ ਕੜਾਹ ਪ੍ਰਸ਼ਾਦ ਵਿੱਚ ਕਿਰਪਾਨ ਤਾਂ ਭੇਟ ਕੀਤੀ ਜਾ ਸਕਦੀ ਹੈ, ਪਰ ਕਿਰਪਾਨ ਦੇ ਨਾਲ ਕੇਕ ਕੱਟਣਾ ਕਿੱਥੋਂ ਦੀ ਮਰਿਆਦਾ? ਤੇ ਉਹ ਦਿਨ ਦੂਰ ਨਹੀਂ ਜਿੱਦਣ ਅਸੀਂ ਗੁਰਦੁਆਰਿਆਂ ਦੇ ਗੇਟ ਵਿੱਚ ਖੜ੍ਹ ਕੇ, ਗੁਰਦੁਆਰਿਆਂ ਦੇ ਬੂਹਿਆਂ 'ਤੇ ਖੜ੍ਹ ਕੇ ਕੇਕ ਕੱਟਾਂਗੇ ਤੇ ਬਾਬਾ ਕਵਾਂਗੇ ਹੈਪੀ ਬਰਥਡੇ ਟੂ you. ਇਹ ਮਨਮਤ ਹੋਵੇਗੀ। ਤੇ ਇੱਕ ਮੈਂ ਵੇਖ ਰਿਹਾ ਸੀ ਵੀਡੀਓ ਵਿੱਚ, ਇੱਕ ਨੌਜਵਾਨ ਦੇ ਹੱਥ ਲਿਬੜੇ ਹੋਏ ਤੇ ਪੱਤਰਕਾਰ ਨੇ ਪੁੱਛਿਆ ਵੀ ਇਹ ਮਨਮਤ ਆ? ਕਹਿੰਦੇ ਨਹੀਂ ਜੀ, ਅਸੀਂ ਬਾਪੂ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਤੇ ਉਹਦਾ ਮੂੰਹ ਵੇਖੋ, ਬਾਬਾ ਦੀਪ ਸਿੰਘ ਦੇ ਨਾਲ ਰਲਦਾ ਨਾ, ਤੇਰਾ ਮੂੰਹ ਉਹੋ ਜਿਹਾ, ਨਾ ਤੂੰ ਪੰਜ ਬਾਣੀਆਂ ਦਾ ਨਿਤਨੇਮੀ, ਨਾ ਤੇਰੇ ਖੰਡੇ ਬਾਟੇ ਦੀ ਪਹੁਲ ਲਈ ਹੋਈ ਹੋਏ, ਤੇ ਤੂੰ ਕਹਿੰਦਾ ਕਿ ਮੈਂ ਬਾਪੂ ਦਾ ਜਨਮ ਦਿਨ ਮਨਾ ਰਿਹਾ। ਤੇ ਬਾਪੂ ਦਾ ਜਨਮ ਦਿਨ ਮਨਾਉਂਦੇ ਆ ਤੇ ਬਾਪੂ ਵਰਗਾ ਤੇ ਹੋ ਜਾ ਨਾ। ਤੇਰਾ ਤੇਰਾ ਜ਼ਿਹਨ ਤੇ ਉਹੋ ਜਿਹਾ ਹੋਵੇ, ਤੇਰਾ ਹਿਰਦਾ ਤੇ ਉਹੋ ਜਿਹਾ ਹੋਵੇ। ਉਹ ਬਾਪੂ ਤੇ ਕਲਮ ਚੱਕਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ, ਪਾਵਨ ਸਰੂਪਾਂ ਦੀ ਸੇਵਾ ਕਰਦਾ। ਉਹ ਯੋਧਾ ਸ਼ਮਸ਼ੀਰ ਚੱਕਦਾ, ਖੰਡੇ ਖੰਡਾ ਚੱਕਦਾ ਅਠਾਰਾਂ ਅਠਾਰਾਂ ਸੇਰ ਦਾ ਤੇ ਸਿਰ ਮੰਗਦਾ, ਤੇ ਅਸੀਂ ਕੇਕ ਕੱਟਦੇ ਫਿਰਦੇ ਹਾਂ। ਉਹ ਦਿਨ ਦੂਰ ਨਹੀਂ ਜਿੱਦਣ ਮਨਮਤ ਗੁਰਦੁਆਰਿਆਂ 'ਚ ਵੀ ਸ਼ੁਰੂ ਹੋਵੇਗੀ। ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾ ਰਹੇ ਆ ਤੇ ਬਾਬਾ ਦੀਪ ਸਿੰਘ ਨੇ ਬਹੁਤ ਵੱਡੀਆਂ ਕੌਮ ਦੀਆਂ ਸੇਵਾਵਾਂ ਕੀਤੀਆਂ।
ਆਹ ਪਖੰਡ ਜੋ ਸਿਰੇ ਦਾ ਪਖੰਡ ਅਸੀਂ ਗੁਰਦੁਆਰੇ 'ਚ ਕਰ ਰਹੇ ਹਾਂ ਨਾ, ਮਾਫ ਕਰਿਓ, ਨਾ ਕਰੀਏ। ਹਾਂ, ਜਿਹਨੇ ਇਹ ਕੇਕ ਬਣਾਇਆ ਨਾ, ਮੈਨੂੰ ਪ ਪੱਕੀ ਗੱਲ ਹੈ ਜੀ, ਹੋ ਸਕਦਾ ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਉਹਨੂੰ ਸਰੋਪਾ ਵੀ ਦਿੱਤੇ ਹੋਣ, ਸਲਾਹਨਾ ਵੀ ਕੀਤੀ ਹੋਵੇ, ਨੌਜਵਾਨ ਨੇ ਬੜਾ ਵੱਡਾ ਕਾਰਜ ਕੀਤਾ, ਸਵਾਹ ਕਾਰਜ ਵੱਡਾ ਕੀਤਾ ਉਹਨੇ। ਅਸਲ 'ਚ ਉਹਨੇ ਸਿਰੇ ਦਾ ਪਖੰਡ ਕੀਤਾ ਅਤੇ ਉਹੋ ਜਿਹੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ ਇਸ ਗੱਲ ਨੂੰ ਬੜਾਵਾ ਦਿੰਦੀਆਂ, ਇਹ ਕੋਈ ਚੰਗੀ ਗੱਲ ਨਹੀਂ। ਪ੍ਰਬੰਧਕਾਂ ਨੂੰ ਇਹਦੇ ਬਾਰੇ ਸੋਚਣਾ ਪੈਣਾ, ਟਕਸਾਲਾਂ ਨੂੰ ਇਹਦੇ ਬਾਰੇ ਸੋਚਣਾ ਪੈਣਾ, ਸਮੁੱਚੀਆਂ ਜਿੰਨੀਆਂ ਸੁਸਾਇਟੀਆਂ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਸਿਰ ਜੋੜ ਕੇ ਬੈਠ ਬੈਠਣਾ ਪੈਣਾ ਵੀ ਆਹ ਜੋ ਪਖੰਡ ਹੋ ਰਿਹਾ, ਇਸ ਪਖੰਡ ਨੂੰ ਰੋਕ ਲਾਈ ਜਾਵੇ। ਜਥੇਦਾਰ ਸਾਹਿਬਾਨਾਂ ਨੂੰ ਸੋਚਣਾ ਪਏਗਾ ਵੀ ਆਹ ਪਖੰਡ ਜੋ ਗੁਰਦੁਆਰਿਆਂ 'ਚ ਜਨਮ ਦਿਨ 'ਤੇ ਕੇਕ ਕੱਟੇ ਜਾ ਰਹੇ ਆ, ਇੱਥੇ ਤੱਕ ਹੀ ਨਹੀਂ। ਮੈਂ ਪਿਛਲੇ ਦਿਨੀ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤਿੰਨ ਦਿਨ ਜੋੜ ਮੇਲਾ ਚੱਲਦਾ। ਉਸ ਜੋੜ ਮੇਲੇ 'ਤੇ ਕਈ ਸੌ ਪ੍ਰਕਾਰ ਦੇ ਲੰਗਰ ਲਾਏ ਗਏ, ਕੇਕ, ਪੀਜੇ, ਬਰਗਰ, ਨਿਊਡਲ, ਟਿੱਕੀਆਂ, ਮਨਚੂਰੀਅਨ, ਪਤਾ ਨਹੀਂ ਕੀ ਕੁਝ। ਕਾਹਦੇ ਲਈ? ਚਾਰ ਸੌ ਪ੍ਰਕਾਰ ਦੇ ਲੰਗਰ ਤੇ ਲਾ ਲਏ, ਪਰ ਅਸੀਂ ਕਿਸੇ ਨੇ ਇਹ ਨਹੀਂ ਸੋਚਿਆ ਵੀ ਬਾ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮੇਲਾ ਆਇਆ, ਇੱਥੇ ਕਿਤਾਬਾਂ ਦਾ ਵੀ ਲੰਗਰ ਲਾ ਲਈਏ। ਆਮ ਘਰਾਂ 'ਚੋਂ ਉੱਠ ਕੇ ਨੌਜਵਾਨਾਂ ਨੇ ਆਪਣੇ ਕੋਲੋਂ ਕਿਸੇ ਨੇ ਵੀਹ ਪਾਏ, ਕਿਸੇ ਨੇ ਸੌ ਪਾਏ, ਕਿਸੇ ਨੇ ਹਜ਼ਾਰ ਪਾਇਆ, ਕਿਸੇ ਨੇ ਦੋ ਹਜ਼ਾਰ ਪਾਇਆ, ਆਪਣੇ ਪੈਸੇ ਇਕੱਠੇ ਕਰਕੇ ਕਿਤਾਬਾਂ ਖਰੀਦੀਆਂ ਅਤੇ ਫ੍ਰੀ ਵੰਡੀਆਂ, ਜਦੋਂ ਕਿ ਵੱਡੀਆਂ ਸੰਸਥਾਵਾਂ ਨੂੰ ਲੋੜ ਹੈ ਇੱਕ ਇੱਕ ਸੇਵਾ ਕਰਨ ਦੀ। ਪਰ ਉਹ ਸੰਸਥਾਵਾਂ ਉਹ ਕੰਮ ਕਰਨਗੀਆਂ ਜਿਹਦੇ ਨਾਲ ਚਾਰ ਪੈਸੇ ਇਕੱਠੇ ਹੋਣ, ਚਾਰ ਛਿੱਲੜ ਇਕੱਠੇ ਹੋਣ, ਬੈਂਕ ਬੈਲੈਂਸ ਬਣੇ। ਅਤੇ ਮਾਫ ਕਰਿਓ, ਕਮੇਟੀਆਂ ਦਾ ਵੀ ਕੰਮ ਇਹ ਰਹਿ ਗਿਆ ਵੀ ਵੱਧ ਤੋਂ ਵੱਧ ਬੈਂਕ ਬੈਲੈਂਸ ਇਕੱਠਾ ਕਰ ਲਈਏ, ਪਖੰਡ ਹੁੰਦਾ ਹੁੰਦਾ ਜਾਵੇ, ਮਨਮਤ ਹੁੰਦੀ ਹੁੰਦੀ ਜਾਵੇ, ਕੋਈ ਗੱਲ ਨਹੀਂ, ਕੀ ਫਰਕ ਪੈਂਦਾ। ਅਸੀਂ ਉਹ ਕੰਮ ਕਰੀਏ ਜਿਹਦੇ ਨਾਲ ਸੰਗਤ ਖੁਸ਼ ਹੋਵੇ, ਗੁਰੂ ਖੁਸ਼ ਹੁੰਦਾ ਨਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਹੀ ਤਾਂ ਸੰਗਤ ਨੂੰ ਖੁਸ਼ ਕਰਨਾ। ਅਤੇ ਸਾਧ ਸੰਗਤ, ਪਖੰਡ ਕਰਨ ਦੇ ਨਾਲ ਸੱਚੀ ਲੋਕ ਬਹੁਤ ਜੁੜਦੇ ਆ। ਜੇ ਬਾਬਾ ਨਾਨਕ ਪਖੰਡ ਕਰਦਾ ਨਾ, ਬਾਬਾ ਨਾਨਕ ਉਹ ਹਰਿਦੁਆਰ ਦੀ ਧਰਤੀ 'ਤੇ ਜਾ ਕੇ ਸੂਰਜ ਨੂੰ ਪਾਣੀ ਦੇਣ ਦੇਣ ਦੀ ਬਜਾਏ ਕਰਤਾਰਪੁਰ ਵਾਲੇ ਪਾਸੇ ਪਾਣੀ ਨਾ ਦਿੰਦਾ, ਬਾਬੇ ਨਾਨਕ ਨੂੰ ਹਰਿਦੁਆਰ ਦੀ ਧਰਤੀ 'ਤੇ ਉਹਨਾਂ ਨੇ ਆਪਣੇ ਸਿਰ 'ਤੇ ਬਿਠਾ ਕੇ ਪੂਜਾ ਕਰਨੀ ਸੀ, ਵਿਰੋਧ ਨਹੀਂ ਸੀ ਹੋਣਾ। ਜਗਨਨਾਥਪੁਰੀ ਮਹਾਰਾਜ ਉੱਥੇ ਆਰਤੀ ਕਰਨ ਵਾਲਿਆਂ ਨੂੰ ਰੋਕਦੇ ਆ, ਪਖੰਡ ਤੋਂ ਰੋਕਦੇ ਆ, ਬਾਬੇ ਨਾਨਕ ਦਾ ਵਿਰੋਧ ਹੁੰਦਾ। ਕਲਯੁਗੀ ਕਲਯੁਗੀ ਪਾਂਡੇ ਵਰਗੇ ਬਾਬੇ ਦਾ ਵਿਰੋਧ ਕਰਦੇ ਆ।
ਇਹ ਵਿਰੋਧ ਉਹ ਲੋਕ ਕਰਦੇ ਸਨ ਜਿਨ੍ਹਾਂ ਨੂੰ ਪਖੰਡ ਚੰਗਾ ਲੱਗਦਾ ਸੀ, ਤੇ ਅੱਜ ਵੀ ਵਿਰੋਧ ਉਹ ਕਰਦੇ ਆ ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਦੇ ਨਾਂ ਤੇ ਦੁਕਾਨਦਾਰੀਆਂ ਚਲਾਈਆਂ ਚੰਗੀਆਂ ਲੱਗਦੀਆਂ, ਕਿਉਂਕਿ ਉਹਨਾਂ ਦੇ ਘਰ, ਉਹਨਾਂ ਦੀਆਂ ਸੰਸਥਾਵਾਂ ਬਾਬਾ ਦੀਪ ਸਿੰਘ ਦੇ ਨਾਂ ਤੇ ਚੱਲਦੀਆਂ। ਤੇ ਜਿੰਨਾ ਵੱਧ ਪਖੰਡ ਕੋਈ ਕਰੇ, ਉਹਨਾਂ ਨੂੰ ਚੰਗਾ ਲੱਗੇਗਾ। ਆਹ ਕੇਕ ਕੱਟਣੇ, ਪੀਜੇ, ਬਰਗਰ, ਇਹਨਾਂ ਦਾ ਲੰਗਰ ਲਾਣਾ ਸਿਰੇ ਦਾ ਪਖੰਡ ਹੈ, ਸਾਨੂੰ ਰੋਕਣਾ ਪਏਗਾ। ਬਾਬਾ ਦੀਪ ਸਿੰਘ ਨੇ ਕਲਮ ਚੱਕੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪਾਂ ਦੀ ਸੇਵਾ ਕੀਤੀ, ਹੱਥੀਂ ਸਰੂਪ ਲਿਖੇ, ਖੰਡਾ ਚੱਕਿਆ, ਆਪਣਾ ਸਿਰ ਦੇ ਦਿੱਤਾ। ਬਾਬਾ ਦੀਪ ਸਿੰਘ ਤੇ ਇਹ ਗੱਲ ਕਹਿੰਦਾ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨੁਕਾ ਤੋ ਆਓ ਹਮਾਰਾ ਪਾਸ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਤੇ ਸਾਧ ਸੰਗਤ, ਅੱਜ ਅਸੀਂ ਧੰਨ ਬਾਬਾ ਦੀਪ ਸਿੰਘ ਦੇ ਨਾਂ ਤੇ ਜਿਹੜਾ ਪਖੰਡ ਕਰ ਰਹੇ ਆ ਨਾ, ਇਹ ਪਖੰਡ ਉਹਨਾਂ ਪ੍ਰਬੰਧਕਾਂ ਨੂੰ ਤੇ ਉਹਨਾਂ ਸੁਸਾਇਟੀਆਂ ਨੂੰ ਚੰਗਾ ਲੱਗਦਾ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਬਾਬਾ ਦੀਪ ਸਿੰਘ ਦੇ ਨਾਂ ਤੇ ਚੱਲਦੀਆਂ। ਸੋ ਸਾਰੀਆਂ ਸੰਸਥਾਵਾਂ ਨੂੰ, ਸਭ ਨੂੰ ਸੋਚਣਾ ਪਏਗਾ ਭਾਈ ਆਹ ਪਖੰਡ ਰੋਕਿਆ ਜਾਵੇ। ਧੰਨ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਪੁਰਬ ਮਨਾਓ, ਜੀ ਸਦਕੇ ਮਨਾਓ, ਜੁਗ ਜੁਗ ਮਨਾਓ, ਪਰ ਬਾਬਾ ਦੀਪ ਸਿੰਘ ਨੇ ਗੁਰਬਾਣੀ ਪੜ੍ਹੀ, ਗੁਰਬਾਣੀ ਅਨੁਸਾਰ ਜੀਵਨ ਬਤੀਤ ਕੀਤਾ। ਧੰਨ ਗੁਰੂ ਕਲਗੀਧਰ ਮਹਾਰਾਜ ਕੋਲ ਜਾ ਕੇ ਕਹਿੰਦੇ ਸਨ, ਧੰਨ ਗੁਰੂ ਕਲਗੀਧਰ ਪਾਤਸ਼ਾਹ, ਮੈਂ ਇੱਕ ਦਿਨ ਲੇਟ ਹੋਇਆ, ਜੇ ਕਿਤੇ ਇੱਕ ਦਿਨ ਪਹਿਲਾਂ ਆਉਂਦਾ ਤੇ ਪੰਜਾਂ ਸਿੰਘਾਂ ਦੇ ਵਿੱਚ, ਪੰਜ ਪਿਆਰਿਆਂ ਦੇ ਵਿੱਚ ਇੱਕ ਸਿਰ ਮੇਰਾ ਵੀ ਹੋਣਾ ਸੀ। ਤੇ ਗੁਰੂ ਨੇ ਕਿਹਾ, ਕੋਈ ਨਾ ਬਾਬਾ ਦੀਪ ਸਿੰਘ, ਤੇਰਾ ਸਿਰ ਸਾਡੇ ਕੋਲ ਆ ਗਿਆ, ਉਧਾਰ ਹੈ ਤੇਰੇ ਕੋਲ, ਜਿੱਥੇ ਲੋੜ ਪਈ ਅਸੀਂ ਅਸੀਂ ਲੈ ਲਵਾਂਗੇ। ਤੇ ਜਦੋਂ ਸਿਰ ਦੇਣ ਦੀ ਲੋੜ ਪਈ ਤੇ ਬਾਬਾ ਦੀਪ ਸਿੰਘ ਨੇ ਕਲਮ ਛੱਡ ਕੇ ਖੰਡੇ ਨੂੰ ਹੱਥ ਪਾਇਆ ਸੀ ਤੇ ਆਪਣਾ ਆਪਾ ਕੁਰਬਾਨ ਕਰ ਗਏ ਸਨ। ਆਓ, ਲੋੜ ਹੈ ਐਸੇ ਮਹਾਨ ਯੋਧਿਆਂ ਦਾ, ਐਸੇ ਮਰਦ ਸੂਰਮਿਆਂ ਦਾ ਜਨਮ ਦਿਨ ਮਨਾ ਰਹੇ ਆ, ਪ੍ਰਕਾਸ਼ ਪੁਰਬ ਮਨਾ ਰਹੇ ਆ। ਮਨਮਤ ਤੋਂ ਦੂਰ ਹੋਈਏ, ਗੁਰਮਤਿ ਦੇ ਧਾਰਨੀ ਬਣੀਏ, ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਨਾਲ ਜੁੜਾਂਗੇ, ਮਨਮਤ ਦੂਰ ਹੋ ਜਾਏਗੀ, ਪਖੰਡ ਨਹੀਂ ਕਰਾਂਗੇ।